ਤਿਉਹਾਰਾਂ ਦੇ ਸੀਜ਼ਨ ਮੌਕੇ ਨਕਲੀ ਮਠਿਆਈਆਂ ਅਤੇ ਨਕਲੀ ਸਮੱਗਰੀ ਦੀ ਵਿਕਰੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਇਸ ਦੇ ਤਹਿਤ ਮਾਨਸਾ ਸਿਹਤ ਮਹਿਕਮੇ ਵੱਲੋਂ ਵੱਡੀ ਸਫਲਤਾ ਹਾਸਲ ਕਰਦੇ ਹੋਏ ਚੌਦਾਂ ਕੁਇੰਟਲ ਪੇਠਾ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਰਕਾਰ ਵੱਲੋਂ ਭਾਵੇਂ ਹੁਕਮ ਦਿੱਤੇ ਜਾ ਰਹੇ ਨੇ ਕਿ ਨਕਲੀ ਮਠਿਆਈਆਂ ਵੇਚਣ ਵਾਲੇ ਵਿਅਕਤੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਪਰ ਫਿਰ ਵੀ ਨਕਲੀ ਮਠਿਆਈਆਂ ਦਾ ਕਾਰੋਬਾਰ ਬਿਨਾਂ ਸਰਕਾਰ ਦੇ ਡਰ ਤੋਂ ਚੱਲ ਰਿਹਾ ਹੈ, ਜਿਸ ਨੂੰ ਰੋਕਣ ਲਈ ਮਾਨਸਾ ਸਿਹਤ ਮਹਿਕਮੇ ਵੱਲੋਂ ਸਮੇਂ-ਸਮੇਂ ਤੇ ਛਾਪੇਮਾਰੀ ਕਰਕੇ ਨਮੂਨੇ ਇਕੱਠੇ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਚੌਦਾਂ ਕੁਇੰਟਲ ਪੇਠੇ ਨੂੰ ਕਬਜ਼ੇ 'ਚ ਲੈ ਕੇ ਇਸ ਦੇ ਨਮੂਨੇ ਲਏ ਗਏ ਨੇ। ਇਸ ਬਾਰੇ ਦੱਸਦਿਆਂ ਜਾਂਚ ਅਧਿਕਾਰੀ ਡਾਕਟਰ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਬਰਾਮਦ ਕੀਤੇ ਪੇਠੇ ਦੇ ਨਮੂਨੇ ਲੈ ਕੇ ਲੈਬ ਵਿੱਚ ਭੇਜੇ ਜਾਣਗੇ ਅਤੇ ਇਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਸੀਆਈਏ ਸਟਾਫ ਵੱਲੋਂ ਇਨਫੋਰਮੇਸ਼ਨ ਆਈ ਸੀਗੀ। ਇਹਨਾਂ ਨੇ ਸੀਆਈਏ ਸਟਾਫ ਨੇ ਗੱਡੀ ਇੰਟਰਸੈਪਟ ਕੀਤੀ, ਜਿਹਦੇ ਵਿੱਚ ਪੇਠਾ ਲੱਦਿਆ ਹੋਇਆ ਸੀਗਾ, ਜੋ ਇਹਨਾਂ ਨੂੰ ਸ਼ੱਕੀ ਜਾਪਿਆ। ਸ਼ੱਕੀ ਜਾਪਣ ਤੋਂ ਬਾਅਦ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਹਨਾਂ ਨੇ ਸਾਨੂੰ ਕਾਲ ਕਰਕੇ ਜੋ ਆਇਆ, ਅਸੀਂ ਆਪਣਾ ਇੰਸਪੈਕਟ ਕੀਤਾ। ਇੰਸਪੈਕਟ ਤੋਂ ਕਰਨ ਤੋਂ ਬਾਅਦ ਉੱਚ ਅਧਿਕਾਰੀਆਂ ਦੇ ਹਦਾਇਤਾਂ ਦੇ ਮੁਤਾਬਕ ਉਸ ਦਾ ਅਸੀਂ ਸੈਂਪਲ ਲਿਆ। ਸੈਂਪਲ ਲੈ ਕੇ ਖਰੜ ਲੈਬ ਨੂੰ ਭੇਜਿਆ ਗਿਆ ਆ। ਉਸ ਤੋਂ ਬਾਅਦ ਜੋ ਖਰੜ ਜੋ ਸੈਂਪਲ ਦੀ ਰਿਪੋਰਟ ਆਏਗੀ, ਰਿਪੋਰਟ ਤੋਂ ਆਉਣ ਤੋਂ ਬਾਅਦ ਉਸ ਦੀ ਬਣਦੀ ਕਾਰਵਾਈ ਅਸੀਂ ਕਰਾਂਗੇ। ਇਹ ਇੱਕ ਤ- ਤਕਰੀਬਨ ਚੌਦਾਂ ਕੁਇੰਟਲ ਦੇ ਕਰੀਬ ਪੇਠਾ ਹੈਗਾ ਹੈ। ਕੁਲਰੀਆਂ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀਗੀ, ਉੱਥੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਤਿੰਨ ਸੌ ਚੁਹੱਤਰ ਕਿਲੋ ਜੋ ਉੱਥੋਂ ਸਾਨੂੰ ਪਤੀਸਾ ਮਿਲਿਆ ਤੇ ਨਾਲ ਜਿਹੜੇ ਆ ਇੱਕੀ ਕਿਲੋ ਉੱਥੇ ਬਰਫੀ ਮਿਲੀ ਸੀਗੀ ਤੇ ਨਾਲ ਜੋ ਇੱਕ ਢੋਡਾ ਜੋ ਸਾਢੇ ਸਤਾਰਾਂ ਕਿਲੋ ਦੇ ਕਰੀਬ ਜੋ ਹੈਗਾ, ਅਸੀਂ ਢੋਡਾ ਜਿਹੜਾ ਉੱਥੋਂ ਸੀਜ਼ ਕਰਕੇ ਉਹਦੇ ਸੈਂਪਲ ਲਏ ਗਏ ਨੇ। ਸੈਂਪਲ ਲੈ ਕੇ ਜੋ ਉਸ ਤੋਂ ਬਾਅਦ ਸੈਂਪਲ ਦੀ ਰਿਪੋਰਟ ਆਉਂਦੀ ਹੈ, ਉਹਦੇ ਮੁਤਾਬਕ ਬਣਦੀ ਅਗਲੀ ਕਾਰਵਾਈ ਕਰਾਂਗੇ।